ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ ਤਿੰਨ ਗੱਗਿਆਂ ਬਾਰੇ। ਇਹ ਤਿੰਨ ਗੱਗੇ ਕੌਣ ਨੇ, ਤੁਹਾਨੂੰ ਮੈਂ ਕਲੀਅਰ ਕਰ ਦਿੰਨਾ। ਤੇ ਕੁਦਰਤੀ ਇਹਨਾਂ ਦਾ ਤਿੰਨਾਂ ਦਾ ਹੀ ਕੋਈ ਨਾ ਕੋਈ ਕੰਮ ਵੀ ਆਇਆ, ਕਿਸੇ ਦਾ ਗਾਣਾ ਆਇਆ ਤੇ ਕਿਸੇ ਦੀ ਫਿਲਮ, ਜਿਹਦੇ ਵਿੱਚੋਂ ਦੋ ਗੱਗਿਆਂ ਨੇ ਨਿਰੀ ਪੂਰੀ ਕਾਪੀ ਕੀਤੀ ਆ। ਤੇ ਇਹ ਲੋਕ ਸਮਝੋ ਕਿ ਪਬਲਿਕ ਨੂੰ ਕਿੰਨਾ ਉੱਲੂ ਸਮਝਦੇ ਆ। ਪਬਲਿਕ ਨੂੰ ਉੱਲੂ ਨਹੀਂ, ਮਤਲਬ ਬੇਵਕੂਫ ਸਮਝਦੇ ਆ ਕਿ ਉਹ ਕਾਪੀਆਂ ਕਰਦੇ ਆ, ਉਹਨਾਂ ਨੂੰ ਲੱਗਦਾ ਥੋੜੇ ਦਿਨਾਂ ਬਾਅਦ ਲੋਕ ਭੁੱਲ ਜਾਂਦੇ ਆ। ਤੇ ਪਰ ਇਹਨਾਂ ਦਾ ਨਿਤਾਰਾ ਮੈਂ ਕਰਨ ਲੱਗਿਆ। ਪਹਿਲਾ ਗੱਗਾ ਗੁਰਦਾਸ ਮਾਨ ਆ ਜੀ, ਦੂਜਾ ਗੱਗਾ ਗੋਪੀ ਲੌਂਗੀਆ ਜਾਂ ਗੁਰੂ ਰੰਧਾਵਾ ਕਹਿ ਸਕਦੇ, ਤੇ ਤੀਜਾ ਗੁਰੂ ਰੰਧਾਵਾ ਹੈਗਾ ਹੀ ਅੱਜ, ਦੂਜਾ ਹੈਗਾ। ਇਹਨਾਂ ਨੂੰ ਜਿਹੜੇ ਮਰਜ਼ੀ ਨੰਬਰ ਤੇ ਤੁਸੀਂ ਰੱਖ ਲਓ, ਇਹ ਤੁਹਾਡੀ ਮਰਜ਼ੀ ਆ ਨਾ, ਬੰਦੇ ਦੀ ਮੇਰੇ ਵਰਗੇ ਦੀ ਮਰਜ਼ੀ ਕੋਈ ਨਹੀਂ ਚੱਲਦੀ, ਪਰ ਮੈਂ ਗੱਲ ਇਹਨਾਂ ਦੀ ਕਰ ਜਾਣੀ ਆ। ਪਹਿਲਾ ਗੱਗਾ ਗੁਰਦਾਸ ਮਾਨ, ਗੁਰਦਾਸ ਮਾਨ ਦਾ ਗਾਣਾ ਆਇਆ ਜੀ। ਗੁਰਦਾਸ ਮਾਨ ਨੂੰ ਮੈਂ ਬਹੁਤ ਸਿਆਣਾ ਸਮਝਦਾ, ਜੇ ਉਹਨੇ ਆ ਪਿੱਛੇ ਜੇ ਇੱਕ ਗਲਤੀ ਕਹਿੰਦੇ ਆ ਲੋਕ ਕੀਤੀ, ਉਹ ਕਿਉਂ ਕੀਤੀ? ਕਿਉਂਕਿ ਕਿਸੇ ਨੇ ਕਿੰਨਾ ਰੂਡ ਜਾਂ ਕਿੰਨਾ ਗਲਤ ਬੋਲਤਾ ਹੋਊ ਕਿ ਉਹਨੂੰ ਉਹਦਾ ਪਾਣੀ ਜਿਹੜਾ ਉਹ ਸਿਰੋਂ ਲੰਘ ਗਿਆ, ਉਹਨੂੰ ਬੋਲਣਾ ਪੈ ਗਿਆ। ਅਦਰਵਾਈਜ਼ ਉਹ ਬੰਦਾ ਕਿਸੇ ਨੂੰ ਐਦਾਂ ਉਲਟਾ ਜਵਾਬ ਨਹੀਂ ਦਿੰਦਾ ਹੈਗਾ, ਤੇ ਉਹਨੂੰ ਤੰਗ ਇੰਨਾ ਕੀਤਾ ਹੋਊ ਕਿ ਉਹਨੂੰ ਬੋਲਣਾ ਪਿਆ, ਹਨਾ। ਤੇ ਜਿਹੜਾ ਇਹਨਾਂ ਦਾ ਗਾਣਾ ਆਇਆ ਜੀ ਵੀ ਲੱਗੀਆਂ ਨੇ ਮੌਜਾਂ ਸਦਾ ਲਾਈ ਰੱਖੀ ਸੋਹਣਿਆ, ਚੰਗੇ ਆ ਜਾਂ ਮੰਦੇ ਆ ਨਿਭਾਈ ਰੱਖੀ ਸੋਹਣਿਆ। ਇਹ ਅਸਲ 'ਚ ਜਿਹੜਾ Song ਹੈ ਜੀ, ਇਹ ਪੰਜਾਬੀ ਨਾਥ ਪਾਕਿਸਤਾਨ ਤੋਂ ਆ, ਉਹਨਾਂ ਦਾ ਹੈ। ਉਹਨਾਂ ਨੇ ਬਿਨਾਂ ਸਾਜ਼ਾਂ ਤੋਂ ਗਾਇਆ। ਮੈਂ ਉਹਨਾਂ ਦੀ ਫੋਟੋ ਲਾਤੀ ਆ, ਫੋਟੋ ਤੁਹਾਨੂੰ ਸਰਚ ਕਰਕੇ ਤੁਸੀਂ ਸੁਣ ਲਓ। ਤੇ ਦੂਜਾ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਗੁਰਦਾਸ ਭਾਈ ਨੇ ਗਾਇਆ ਵਧੀਆ ਜਾਂ ਉਹਨੇ ਵਧੀਆ ਗਾਇਆ, ਕਿਹਦਾ ਵਧੀਆ ਇਹ ਦੇਖ ਸਕਦੇ ਹੋ। ਦੂਜਾ ਗੁਰੂ ਰੰਧਾਵਾ ਦੀ ਇੱਕ ਆਈ ਹੈ ਫਿਲਮ, ਉਹਨੇ ਉਹ ਕਹਿੰਦਾ ਅਸੀਂ ਪੰਜਾਬ ਤੋਂ ਹੀ ਸ਼ੁਰੂ ਕੀਤਾ, ਅਸੀਂ ਬੰਬੇ ਬੂੰਬੇ ਵਾਲਿਆਂ ਨੂੰ ਕੋਈ ਨਹੀਂ ਸਮਝਦੇ। ਤੇ ਭਾਈ ਉਹਨੇ ਪ੍ਰਮੋਸ਼ਨ ਦੇ ਸਿਰੋਂ ਤਾਂ ਕਿਸੇ ਤੋਂ ਕਹਾਉਣ ਦੀ ਕਮੀ ਨਹੀਂ ਛੱਡੀ। ਸੋਸ਼ਲ ਮੀਡੀਆ ਤੇ ਧਾਰਾ ਜੋਗਿੰਦਰ ਜਾਂ ਹਮਾਰਾ ਜੋਗਿੰਦਰ, ਅਮੀਰ ਜੋਗਿੰਦਰ ਜਾਂ ਗਰੀਬ ਜੋਗਿੰਦਰ, ਸਾਰਿਆਂ ਤੋਂ ਉਹਨੇ ਬੁਲਾ ਲਿਆ, ਹਨਾ। ਹੁਣ ਉਹ ਕਹਿੰਦਾ ਅਸੀਂ ਕੀਤਾ ਕੁਛ ਨਹੀਂ, ਔਰ ਫਿਲਮ ਦਾ ਕਿੱਥੇ ਕੁ ਆਇਆ ਹਿਸਾਬ ਕਿਤਾਬ ਉਹ ਤੁਸੀਂ ਦੇਖ ਲਓ। ਤੇ ਕਈ ਜਿਹੜੇ ਬੰਦੇ ਨੂੰ ਆਪਾਂ ਕਹਿੰਦੇ ਠੋਕਵੀਂ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਨਾਂ ਨੇ ਫਿਰ ਕੀ ਬੋਲਿਆ, ਫਿਲਮ ਕਿੰਨੀ ਕੁ ਚੰਗੀ ਆ ਜਾਂ ਕੀ ਆ। ਪਰ ਉਹਦੀ ਪਹਿਲੀ ਫਿਲਮ ਹੈ, ਪਹਿਲੀ ਫਿਲਮ ਦੇ ਮੁਕਾਬਲੇ ਜਿੱਦਾਂ ਦਾ ਉਹਨੂੰ ਰੋਲ ਮਿਲਿਆ ਉਹ ਉਦਾਂ ਦਾ ਰੀਅਲ ਚ ਹੈ। ਚਲੋ ਤਾਂ ਉਹਨਾਂ ਕੁ ਵਧੀਆ ਲੱਗ ਗਿਆ ਐਕਟ, ਪਰ ਐਕਟ ਉਹਦਾ ਕੀ ਆ ਉਹ ਦੇਖ ਸਕਦੇ ਸਾਰੇ ਤੁਸੀਂ। ਤੀਜਾ ਗੋਪੀ ਲੌਂਗੀਆ, ਗੋਪੀ ਲੌਂਗੀਆ ਦਾ ਇੱਕ ਗਾਣਾ ਆਇਆ, ਮੈਂ ਪਹਿਲਾਂ ਉਹਦੀ ਤਾਰੀਫ ਕੀਤੀ ਸੀ ਜਦੋਂ ਕੁੜੀਆਂ ਬਾਰੇ ਉਹਨੇ ਗਾਇਆ ਸੀ, ਤੇ ਮੈਂ ਉਹਨੂੰ ਕਾਲ ਵੀ ਲਾਈ ਸੀ। ਮੇਰੇ ਕੋਲ ਇੱਕ ਗਾਣਾ ਸੀਗਾ, ਮੈਂ ਸੋਚਦਾ ਸੀ ਉਹ ਤੋਂ ਕਰਾ ਲਾਂ, ਉਹਦਾ ਇੱਕ ਅੰਤਰਾ ਤੁਹਾਨੂੰ ਸੁਣਾ ਦਿੰਦਾ। ਬਹੁਤ ਰੀਅਲ ਲਾਈਫ ਦਾ ਅਸਰ ਨਾ ਪੈ ਜੇ ਰੀਅਲ ਲਾਈਫ ਦੇ ਉੱਤੇ, ਬੱਚਿਆਂ ਨੂੰ ਫਿਰ ਮੇਡ ਸਾਂਭਦੀ, ਮੋਮ ਪਾਲਦੀ ਕੁੱਤੇ, ਮੋਹ ਮਮਤਾ ਦੀਆਂ ਗੱਲਾਂ ਕਰਦੀ, ਮਮਤਾ ਟੰਗ ਕੇ ਛਿੱਕੇ, ਸਾਰੇ ਪਾਸੇ ਇੱਕੋ ਹੀ ਰੌਲਾ, ਦੇਖਾਂ ਜਿੱਥੇ ਜਿੱਥੇ। ਗਾਣਾ ਲਾਈਨ ਜਿਹੜੀ ਮੈਂ ਤਾਂ ਨਹੀਂ ਬੋਲ ਰਿਹਾ ਕਿਉਂਕਿ ਮਿੰਟ 'ਚ ਬੰਦੇ ਚੋਰੀ ਕਰਦੇ ਆ ਇੰਡੀਆ 'ਚ, ਪੰਜਾਬ 'ਚ ਖਾਸ ਕਰ, ਹਨਾ। ਤੇ ਉਹ ਇਹਨੇ ਮੈਂ ਤਾਂ ਗਾਉਣਾ ਸੀ ਤੇ ਮੈਨੂੰ ਲੱਗ ਗਿਆ ਗੱਲਾਂ ਹੀ ਊਲ ਜਲੂਲ ਕਰੀ ਗਿਆ। ਮੈਂ ਇਹਨੂੰ ਕਹਿੰਦਾ ਉਹ ਤੁਸੀਂ ਫੇਸਬੁੱਕ ਵਾਲੇ ਰਿਕਾਰਡਿੰਗਾਂ ਰਿਕੂਡਿੰਗਾਂ ਵਾਲੇ ਲੱਗਦੇ ਆ ਮੈਨੂੰ, ਐ ਫਲਾਨਾ, ਡਿਟੇਲ ਭੇਜੋ ਆਪਣੀ। ਮੈਂ ਭੇਜਿਆ ਆਪਣਾ ਸਭ ਕੁਝ। ਉਹ ਨਸ਼ੇ ਦੀ ਬਾਹਰ ਘਾਟ 'ਚ ਸੀ, ਪਤਾ ਨਹੀਂ ਕੀ ਸੀ, ਉਹਨੂੰ ਸਮਝੇ ਨਹੀਂ ਆਈ।
ਇਹ ਕਹਿੰਦਾ ਡਿਟੇਲ ਨਹੀਂ ਹੁੰਦੀ ਜੀ। ਡਿਟੇਲ ਹੁਣ ਜੋ ਜੋ ਮੇਰੇ ਕੰਮ ਆਏ ਨੇ ਜਾਂ ਕਿੱਦਾਂ, ਮੈਂ ਉਹੀ ਦੱਸਣੇ ਸੀ, ਉਹ ਦੱਸੇ। ਉਸ ਤੋਂ ਬਾਅਦ ਮੈਨੂੰ ਕਹਿੰਦਾ ਤੁਸੀਂ ਰਿਕਾਰਡਿੰਗਾਂ ਪਾਉਣੀਆਂ, ਮੈਨੂੰ ਧਮਕੀਆਂ ਬਥੇਰੀਆਂ ਆਉਣੀਆਂ। ਮੇਰੇ ਕੋਲ ਰਿਕਾਰਡਿੰਗ ਹੈ ਇਸ ਬੰਦੇ ਦੀ। ਮੈਂ ਹੈਰਾਨ ਰਹਿ ਗਿਆ ਵੀ ਯਾਰ ਇਹ ਬੰਦਾ ਕਿਹੋ ਜਿਹਾ। ਤੇ ਉਦੋਂ ਮੈਨੂੰ ਪਤਾ ਲੱਗ ਗਿਆ ਇਹ ਕਿੰਨਾ ਹੱਫ ਰਿਹਾ ਫਿਰਦਾ। ਤੁਸੀਂ ਸੋਚੋ ਵੀ ਜਿਹੜਾ ਬੰਦਾ ਮਤਲਬ ਆਏ ਤੇ ਦਮਾਲਾ ਬੰਨ੍ਹ ਲੈਂਦਾ, ਉਦਾਂ ਦੇ ਗਾਣੇ ਗਾਉਂਦਾ ਤੇ ਗਾਉਣ ਲੱਗ ਪੈਂਦਾ, ਫਿਰ ਅੰਦੋਲਨ ਵਿੱਚ ਚੱਲ ਜਾ, ਜਿੱਥੇ ਮਤਲਬ ਕੱਢਣ ਦੀ ਲੋੜ ਪੈਂਦੀ ਕਰਦਾ। ਫਿਰ ਇਹਨੇ ਦੇਖਿਆ ਵੀ ਸਿੱਧੂ ਕਿਵੇਂ ਚੱਲਿਆ ਸੀ, ਸਿੱਧੂ ਵਾਲੀਆਂ ਗੱਲਾਂ, ਉਹ ਵਿਰੋਧ ਜਿਹਾ ਚ ਬੋਲਣਾ, ਮੈਨੂੰ ਐਂ ਕਰਦੇ ਆ, ਉਹ ਕਰਦੇ ਆ। ਤੇ ਇਹਦਾ ਗਾਣਾ ਆਇਆ ਅੱਜ ਕੱਲ੍ਹ, ਗਾਣਾ ਨਿਰਾ ਕਾਪੀ ਆ, ਬੇਬੇ ਜੀ ਮੈਂ ਸੰਤ ਬਣੂੰਗਾ, ਬੰਦਾ ਬੜਾ ਚਲੰਤ ਬਣੂੰਗਾ, ਬਿਨਾਂ ਸਾਜ਼ਾਂ ਤੋਂ ਥੋੜੇ ਸਾਲ ਪਹਿਲਾਂ ਹੀ ਆਇਆ। ਤੇ ਇਹ ਸੋਚਦੇ ਲੋਕ ਬਹੁਤ ਉੱਲੂ ਆ, ਲੋਕਾਂ ਨੂੰ ਪਤਾ ਨਹੀਂ। ਲੋਕਾਂ ਨੂੰ ਪਤਾ ਸਭ ਦਾ, ਸਾਰਾ ਕੁਝ ਪਤਾ, ਪਰ ਲੋਕ ਖੁੱਲ੍ਹ ਕੇ ਕਿਸੇ ਨੂੰ ਕਹਿਣਾ ਨਹੀਂ ਚਾਹੁੰਦੇ। ਕਿਸੇ ਵੀ ਦਾ ਵੀਡੀਓ ਆਈ ਸੀ, ਉਹਦੇ ਥੱਲੇ ਆ ਕਮੈਂਟਾਂ ਦੇ ਲਾਈਕ ਤੋਂ ਸਮਝ ਸਕਦੇ ਆ ਵੀ ਲੋਕ ਲਾਈਕ ਕਰਕੇ ਆਪਣਾ ਇਸ਼ਾਰਾ ਦੇਣ ਦੇ, ਪਰ ਸਾਹਮਣੇ ਕੋਈ ਨਹੀਂ ਬੋਲਣਾ ਚਾਹੁੰਦਾ। ਅਸੀਂ ਕੁਝ ਕੁ ਲੋਕ ਆ ਜਿਹੜੇ ਸਾਹਮਣੇ ਇਹਨਾਂ ਦੇ ਇਹਨਾਂ ਨੂੰ ਮਾੜਾ ਕਹਿੰਦੇ, ਪਰ ਇਹ ਤੁਸੀਂ ਸਮਝੋ, ਭਾਵੇਂ ਉਹ ਕੋਈ ਵੀ ਹੋਣ, ਇਹ ਚਾਲੂ ਨੇ। ਇਹਨਾਂ ਤਿੰਨਾਂ ਗੱਗਿਆਂ ਦੀ ਇਹ ਕਹਾਣੀ ਹੈ। ਤੇ ਗੁਰੂ ਰੰਧਾਵਾ ਚਲੋ ਕੁਛ ਉਹਦੇ ਤੇ ਸਿਰ ਤੇ ਹੱਥ ਹੈ ਟੀ ਸੀਰੀਜ਼ ਦਾ, ਉਹ ਖੁੱਲ੍ਹ ਕੇ ਕਰਦਾ ਨਹੀਂ, ਤੇ ਉਹ ਇਸ਼ਾਰਾ ਮਾਰੇ ਤਾਂ ਕੋਈ ਵੀ ਕੰਪਨੀ ਉਹਦਾ ਕੰਮ ਕਰੂਗੀ। ਉਹਦੇ ਚਮਚਾਗਿਰੀਆਂ ਸਾਰੇ ਕਈ ਇਸ ਕਰਕੇ ਕਰਦੇ ਵੀ ਚਲੋ ਟੀ ਸੀਰੀਜ਼ ਤੋਂ ਉਹਦੇ ਕੰਮ ਕਢਾ ਲੈਣਗੇ ਲੋਕ ਆਪਣੇ। ਇਹ ਚੀਜ਼ਾਂ ਚੱਲਦੀਆਂ, ਤਿੰਨਾਂ ਗੱਗਿਆਂ ਦਾ ਇਹ ਹਾਲ ਹੈ। ਤੇ ਗੋਪੀ ਕੁੱਲ ਮਿਲਾ ਕੇ ਕੀ ਹੈ, ਤੁਸੀਂ ਆਪ ਸਰਚ ਕਰੋ। ਮੈਂ ਜੋ ਹੋਇਆ ਮੈਨੂੰ ਤੁਹਾਨੂੰ ਦੱਸਤਾ। ਮਿਹਰਬਾਨੀ, ਸ਼ੁਕਰੀਆ। ਅਗਲੇ ਮੈਂ ਕਿਊ ਵਧਾਉਣ ਦੇ ਚੱਕਰ 'ਚ ਨਹੀਂ ਹੈਗਾ ਵੀ ਤਿੰਨ ਵਾਰ ਤਿੰਨਾਂ ਗੱਗਿਆਂ ਦਾ ਅਲੱਗ-ਅਲੱਗ ਕਰਾਂ। ਤੇ ਗੁਰਦਾਸ ਮਾਨ ਆਪ ਸਿਆਣਾ ਹੈ, ਪਰ ਜਿਹੜੇ ਨਾਲ ਤੁਰੇ ਫਿਰਦੇ ਆ ਉਹਨਾਂ ਇੱਧਰੋਂ ਉੱਧਰੋਂ ਲਾਈਨਾਂ ਚੋਰੀ ਕਰਕੇ ਜਿਹੜੇ ਮਿਊਜ਼ਿਕ ਡਾਇਰੈਕਟਰ ਸਾਹਿਬ ਨੇ ਉਹਨਾਂ ਦੀ ਵਜ੍ਹਾ ਨਾਲ ਉਹ ਆਪਣੀ ਬੇਇੱਜ਼ਤੀ ਕਰਾ ਰਹੇ ਨੇ। ਤੇ ਇਹ ਚੀਜ਼ਾਂ ਸਮਝਣ ਵਾਲੀਆਂ, ਗੁਰਦਾਸ ਨੂੰ ਆਪ ਆਪਣਾ ਦਿਮਾਗ ਨੂੰ ਹੱਥ ਮਾਰਨਾ ਚਾਹੀਦਾ, ਇਹਨਾਂ ਮਗਰ ਨਹੀਂ ਲੱਗਣਾ ਚਾਹੀਦਾ, ਕਿਉਂ ਇਹਨਾਂ ਸਾਰਿਆਂ ਨਾਲੋਂ ਸਿਆਣਾ। ਪਰ ਲੋਕਾਂ ਨੇ ਆਹ ਗੱਲਾਂ ਕਰਕੇ, ਥੋੜ੍ਹੀਆਂ ਜਿਹੀਆਂ ਕਰਕੇ ਉਹਨੂੰ ਐ ਸੋਚਣ ਲਾਤਾ। ਬੰਦਾ ਜਦੋਂ ਜ਼ਿਆਦਾ ਸੋਚਦਾ, ਉਹ ਸੋਚਦਾ ਮੈਂ ਦੂਜੇ ਦੀ ਸੋਚ ਲੈ ਲਾਂ, ਤੇ ਉਹ ਆਪਣੇ ਮਿਊਜ਼ਿਕ ਡਾਇਰੈਕਟਰ ਦੀ ਸੋਚ ਲੈ ਕੇ ਉਹਨੇ ਕਾਪੀ ਕਰਕੇ ਕਿਸੇ ਦਾ ਗਾਣਾ ਗਾ ਕੇ ਖੱਟ ਲਿਆ। ਵੀ ਉਹਨੂੰ ਪੁੱਛੇ ਗੁਰਦਾਸ ਮਾਨ ਨੂੰ ਕਿ ਉਸ ਬੰਦੇ ਦੇ ਪੰਜਾਬੀ ਨਾਥ ਦੇ ਗਾਉਣ 'ਚ ਕਮੀ ਰਹਿ ਗਈ ਸੀ ਜਿਹੜਾ ਤੂੰ ਗਾਉਣ ਲੱਗਿਆ ਇਹਨੂੰ। ਮਿਹਰਬਾਨੀ, ਸ਼ੁਕਰੀਆ ਗੁਰਦਾਸ ਮਾਨ ਸਾਹਿਬ, ਆਪਣਾ ਖਿਆਲ ਰੱਖੋ।